एसबीसी महापंचायत पंजाब वलो मोहली फेस 7 दिया लाइटਾਂ ਤੇ ਚੱਲ ਰਹੇ एसएससीबीसी ਮੋਰਚੇ ਤੇ 5 ਮਾਰਚ ਨੂੰ ਪਿੰਡ ਚਾਮਪੁਰ ਦੀ ਮਹਿਲਾ ਨੇ ਮੋਰਚਾ ਆਗੂਆਂ ਨਾਲ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਜਿਸ ਵਿੱਚ ਉਸਨੇ ਪਿੰਡ ਦੀ ਸਰਪੰਚ ਸਰਪੰਚ ਦੇ ਪਤੀ ਅਤੇ ਇੱਕ ਪੰਚ ਤੇ ਦੋਸ਼ ਲਗਾਏ ਸਨ ਕਿ ਉਹਨਾਂ ਵੱਲੋਂ ਮੇਰੇ ਬੇਟੇ ਦੀ ਕੁੱਟਮਾਰ ਕੀਤੀ ਗਈ ਹੈ ਮੋਰਚਾ ਆਗੂਆਂ ਨੇ ਇਸ ਮਾਮਲੇ ਬਾਰੇ ਪੁਲਿਸ ਨਾਲ ਗੱਲਬਾਤ ਕੀਤੀ ਤੇ ਪੁਲਿਸ ਨੇ ਹਰਕਤ ਵਿਚ ਆ ਕੇ ਇਸ ਮਾਮਲੇ ਦੀ ਸੁਣਵਾਈ ਕੀਤੀ ਪਿੰਡ ਦੀ ਪੰਚਾਇਤ ਤੇ ਕੁਝ ਮਉਤਬਰ ਵਿਅਕਤੀ ਮੋਰਚਾ ਸਥਾਨ ਤੇ ਪਹੁੰਚੇ ਸਨ ਤੇ ਉਹਨਾਂ ਨੇ ਇਸ ਮਾਮਲੇ ਬਾਰੇ ਪੂਰੀ ਜਾਣਕਾਰੀ ਦਿੰਦੇ ਕਿਹਾ ਕਿ ਇਹ ਕੁੱਟਮਾਰ ਹੋਰ ਕਿਸੇ ਵੱਲੋਂ ਨਹੀਂ ਬਲਕਿ ਉਸ ਮਹਿਲਾ ਵੱਲੋਂ ਖੁਦ ਕੀਤੀ ਗਈ ਸੀ ਜਿਸ ਦੀਆਂ ਸੀਸੀਟੀਵੀ ਫੁਟੇਜ ਦਿਖਾਉਂਦੇ ਹੋਏ ਇਹ ਮਾਮਲੇ ਨੂੰ ਸਾਫ਼ ਕੀਤਾ ਇਸ ਤੋਂ ਬਾਅਦ ਮੋਰਚਾ ਆਗੂਆਂ ਨੇ ਪਿੰਡ ਚੰਪੂਰ ਖੁਦ ਜਾ ਕੇ ਇਸ ਮਾਮਲੇ ਦੀ ਛਾਣਬੀਂਡ ਕੀਤੀ ਪਿੰਡ ਦੀ ਪੰਚਾਇਤ ਅਤੇ ਮਉਤਬਰ ਵਿਅਕਤੀਆਂ ਨੇ ਮੋਰਚਾ ਸਥਾਨ ਤੇ ਪੁੱਜ ਕੇ ਇੱਕ ਪ੍ਰੈਸ ਕਾਨਫਰੰਸ ਕਰਕੇ ਇਸ ਮਾਮਲੇ ਦੀ ਪੂਰੀ ਜਾਣਕਾਰੀ ਪ੍ਰੈਸ ਦੇ ਸਾਹਮਣੇ ਦੱਸੀ ਆਓ ਦੇਖਦੇ ਹਾਂ ਪਿੰਡ ਦੀ ਪੰਚਾਇਤ ਅਤੇ ਮੋਰਚਾ ਆਗੂਆਂ ਨੇ ਪ੍ਰੈਸ ਨਾਲ ਜੋ ਗੱਲਬਾਤ ਕੀਤੀ ਵਾਹਿਗੁਰੂ ਜੀ ਕਾ ਖਾਲਸਾ ਤੇਰੀ ਵਾਹਿਗੁਰੂ ਜੀ ਕੀ ਫਤਿਹ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜਦੋਂ ਵੀ ਤੁਸੀਂ ਸਾਡੀ ਕੋਈ ਆਵਾਜ਼ ਹੋਏ ਆਵਾਜ਼ ਸਰਕਾਰ ਤੱਕ ਪੁਲਿਸ ਤੱਕ ਪ੍ਰਸ਼ਾਸਨ ਤੱਕ ਪਹੁੰਚਾਉਣ ਦਾ ਬਹੁਤ ਵੱਡਾ ਯੋਗਦਾਨ ਪਾ ਰਹੇ ਆ ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਤੇ ਸਾਡਾ ਜਿਹੜਾ ਸਬਜੈਕਟ ਜਿਹੜਾ ਵਿਸ਼ਾ ਹੈ ਪਿੰਡ ਚੰਪਰ ਹਲਕਾ ਮੋਹਾਲੀ ਜ਼ਿਲ੍ਹਾ ਮੋਹਾਲੀ ਦਾ ਪਿੰਡ ਚੰਪਰ ਜਿੱਥੇ ਅਸੀਂ ਪਹਿਲਾਂ ਤਾਂ ਪ੍ਰੈਸ ਰਾਹੀਂ ਖੇਮਾ ਚਾਹੁੰਦੇ ਆ ਬੇਨਤੀ ਕਰਕੇ ਤਾਂ ਕਿ ਅਸੀਂ 1 ਪੰਜ ਤਰੀਕ ਨੂੰ ਪ੍ਰੈਸ ਕਾਨਫਰੰਸ ਕੀਤੀ ਸੀ ਇੱਥੇ ਚੰਪਰ ਪਿੰਡ ਦੀ ਜਿਹੜੀ ਲੇਡੀ ਆਈ ਸੀ ਇੱਕ ਵੀ ਮੇਰੇ ਬੇਟੇ ਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ ਮਾਰਿਆ ਇਹ ਕੁਛ ਕਰਿਆ ਪਰ ਲੇਕਿਨ ਅਸੀਂ 5 ਤਰੀਕ ਨੂੰ ਪ੍ਰੈਸ ਕਾਨਫਰੰਸ ਕਰੀ ਦੀ ਐਫ ਆਈ ਆਰ ਜਿਹੜੀ ਥਾਣਾ ਬਲਾਂਗੀ ਨੇ 5 3 ਤਰੀਕ ਦੀ ਐਫ ਆਈ ਆਰ ਇੱਕ ਦਰਜ ਕਰੀ ਵੀ ਸੀ ਤੇ ਉਸ ਚ ਅਸੀਂ ਜਦੋਂ ਸਾਰਾ ਸਾਨੂੰ ਪਤਾ ਲੱਗਿਆ ਪੰਚਾਇਤ ਨੇ ਆਪਣਾ ਪੱਖ ਦੱਸਿਆ ਤੇ ਉਹ ਲੇਡੀ ਬਾਰੇ ਅਸੀਂ ਘਰ ਵੀ ਜਾ ਕੇ ਆਏ ਉਹਨਾਂ ਦੇ ਘਰੇ ਗਏ ਸਾਰਾ ਕੁਝ ਪੁੱਛਕਿਛ ਕੀਤੀ ਸਾਰੀ ਅਸੀਂ ਸਾਡੀ ਟੀਮ ਗਈ ਹੈ ਮੋਰਚੇ ਵੱਲੋਂ ਤਾਂ ਕਿ ਉਸ ਲੇਡੀ ਨੇ ਸਾਨੂੰ ਅਧ ਅਧੂਰੀ ਜਾਣਕਾਰੀ ਦੇ ਕੇ ਹਮਦਰਦੀ ਲੈ ਕੇ ਸਾਡੀ ਪ੍ਰੈਸ 'ਚ ਅਸੀਂ ਬੇਨਤੀ ਕੀਤੀ ਸੀ ਪਰ ਉਸ ਬੇਨਤੀ ਕਰਕੇ ਅੱਜ ਅਸੀਂ ਅਸੀਂ ਤੁਹਾਡੇ ਰਾਹੀਂ ਇਹ ਦੱਸਣਾ ਚਾਹੁੰਦੇ ਆਂ ਵੀ ਜਿਹੜਾ ਉਹ ਐਫ ਆਈ ਆਰ ਦਰਜ ਹੋਈ ਪੰਚਾਇਤ ਤੇ ਉਹ ਅਸਲ ਤੇ ਗਲਤ ਹੋਈ ਹੈ ਜਿਸ ਨੂੰ ਅਸੀਂ ਲਿਖਤੀ ਦਰਖਾਸਤਾਂ ਪੰਚਾਇਤ ਵੱਲੋਂ ਅੱਜ ਇੱਕ ਮਾਨਯੋਗ ਐਸ ਐਸ ਪੀ ਮੁਹਾਲੀ ਨੂੰ ਤੇ ਐਸ ਐਚਓ ਮੁਹਾਲੀ ਨੂੰ ਜਿਹੜੀ ਇਹ ਦਰਖਾਸਤ ਸੀ ਲਿਖਤੀ ਪੰਚਾਇਤਾਂ ਨੇ ਦਿੱਤੀ ਜਿੱਦੇ 'ਚ ਸਾਰੇ ਮੋਤ ਪ੍ਰਭਕਤੀਆਂ ਨੇ ਅੱਜ ਮਾੜੀ ਦੇ ਵੀ ਘਟ ਕੀਤਾ ਸੀ ਮਾੜੀ ਦੇ ਵੀ ਫੋਟੋਆਂ ਖਿੱਚ ਕੇ ਲਿਆਏ ਤੇ ਜਿਸ ਮਾੜੀ ਨੂੰ ਲੈ ਕੇ ਰੌਲਾ ਚੱਲ ਰਿਹਾ ਉਹਦੀਆਂ ਜਮ੍ਹਾਂਬੰਦੀਆਂ ਸਾਡੇ ਕੋਲ ਨਾਲ ਹੀ ਅੱਜ ਜਮਾਬੰਦੀਆਂ ਮਾੜੀ ਦੇ ਨਾਲ ਹੈ ਤੇ ਜਿਹੜੀ ਲੇਡੀ ਹੈ ਉਹਦੀ ਬੇਟੀ ਹੈ ਉਹ ਕੁੱਟ ਰਹੀ ਹੈ ਬੇਟੇ ਨੂੰ ਤਾਂ ਉਹਦੀਆਂ ਸਾਰੀਆਂ ਇਹ ਫੁਟੇਜ ਪੰਚਾਇਤ ਕਢਾ ਕੇ ਲਈ ਹੈ ਖੁਦ ਆਪ ਕੁੱਟਿਆ ਤੇ ਪਾਇਆ ਉਹ ਪੰਚਾਇਤ ਦੇ ਘਰੇ ਜਿਹੜੀ ਫਰਦਾ ਨੇ ਜਮਾਬੰਦੀਆਂ ਨੇ ਉਹਦਾ ਪਹਿਲਾਂ ਕੇਸ ਜਿਹੜਾ ਮਾਨਯੋਗ ਮੋਹਾਲੀ ਸੈਸ਼ਨ ਕੋਰਟ ਸੁਣਾਈ ਅਧੀਨ ਹੈ ਜਿਹੜੀ ਕੋ ਗੁੱਗਾ ਮਾੜੀ ਕਮੇਟੀ ਬਣੀ ਵਿੱਚ ਅੰਬਰਚ ਤੇ ਦੂਜੀ ਲੇਡੀ ਜਿਹੜੀ ਆਪਣੇ ਹੱਕ ਨੂੰ ਲੈ ਕੇ ਆਪਣੀ ਪੱਗ ਉਸ ਨੂੰ ਲੈ ਕੇ ਲੜ ਰਹੀ ਹੈ ਉਹ ਸ਼ਾਮਲਾੜ ਜ਼ਮੀਨ ਹੈ ਪੰਚਾਇਤ ਦਾ ਕੋਈ ਅਧਿਕਾਰ ਨਹੀਂ ਤੇ ਉਹਨੂੰ ਲੇਡੀ ਨੂੰ ਵਿੱਚ ਬਿਠਾ ਲਦੇ ਆ ਉਹਨੂੰ ਕਬਜ਼ਾ ਕਰਾ ਦੇ। ਸਾਡੂ ਵੀ ਉਹ ਕਹਿੰਦੀ ਸੀ ਵੀ ਸਾਡਾ ਉੱਥੇ ਕਬਜ਼ਾ ਕਰਾਇਆ ਜਾ ਸਾਨੂੰ ਵਿੱਚ ਬਿਠਾ ਲਿਆ ਜਾ। ਉੱਥੇ ਅਸੀਂ ਮਾਨਤਾ ਕਰਦੇ ਆਂ ਪਰ ਬੀਬੀ ਅਸੀਂ ਕਿਸੇ ਨੂੰ ਪੰਚੇਤੀ ਜ਼ਮੀਨ ਤੇ ਸ਼ਾਮਲਾੜ ਜ਼ਮੀਨ ਤੇ ਜ਼ਬਰਦਸਤੀ ਨਾ ਕੱਢ ਸਕਦੇ ਆਂ ਨਾ ਨਿ ਬਿਠਾ ਲ ਸਕਦੇ ਆਂ ਸਾਡਾ ਕੋਈ ਅਧਿਕਾਰ ਨਹੀਂ। ਅਸੀਂ ਤਾਂ ਸਿਰਫ ਜਿਹੜੀ ਹੈ ਕਿਸੇ ਨਾਲ ਤੱਕਾਸ਼ਾ ਹੀ ਹੁੰਦੀ ਆ ਕੋਈ ਅਤਿਆਚਾਰ ਹੁੰਦਾ ਉਹਦੇ ਬੰਦਲ ਲੱਗ ਅਸੀਂ ਚੱਲਣਾ ਹੁੰਦਾ ਉਹਦੀ ਕੋਈ ਗੱਲ ਕਰਨੀ ਹੁੰਦੀ ਹੈ ਤਾਂ ਕਿ ਜਿਹੜਾ ਬੰਦਾ ਜਾਇਜ਼ ਕੋਈ ਹੋਵੇ ਉਹਦੀ ਮਦਦ ਕਰਦੇ ਆਂ ਕਾਫੀ ਜੜੀ ਇਹ ਬੇਨਤੀ ਕਰਦੇ ਆਂ ਵੀ ਇਸ ਦੀ ਪੜਤਾਲ ਕਰਕੇ ਮਾਨਯੋਗ ਐਸਐਸਪੀ ਮੋਹਾਲੀ ਐਸਐਚਓ ਬੁਲਾਉਂਗੀ ਇਹ ਪਰਚਾ ਰੱਦ ਕੀਤਾ ਜਾਵੇ ਕੈਨਸਲ ਕੀਤਾ ਜਾਵੇ ਜਿਵੇਂ ਅਸੀਂ ਪਿੰਡ ਚ ਜਾ ਕੇ ਇਨਕੁਆਰੀ ਕੀਤੀ ਹੈ ਐਸੇ ਤਰ੍ਹਾਂ ਜਾ ਕੇ ਪੁਲਿਸ ਅਫਸਰ ਕੋਈ ਇਮਾਨਦਾਰ ਪੁਲਿਸ ਅਫਸਰ ਇਨਕੁਆਰੀ ਕਰੇ ਤਾਂ ਇਹ ਪਰਚਾ ਜਿਹੜਾ ਗਲਤ ਹੈਗਾ ਉਹ ਸਿਰਫ ਸਿਰਫ ਦਬਾਅ ਪ੍ਰੈਸ਼ਰ ਬਣਾਉਣ ਵਾਸਤੇ ਸਰਪੰਚ ਨੂੰ ਸਰਪੰਚ ਦੇ ਘਰ ਵਾਲੇ ਨੂੰ ਪੰਚਾਂ ਨੂੰ ਤੇ ਬਾਕੀ ਹੋਰ ਵੀ ਬੰਦਿਆਂ ਨੂੰ ਜਿਹੜਾ ਤੰਗ ਪ੍ਰੇਸ਼ਾਨ ਕਰ ਰਹੀ ਹੈ ਲੇਡੀ ਇਸ ਕਰਕੇ ਕੋਈ ਵੀ ਜਿਹੜਾ ਹੈਗਾ ਇਹਦੀ ਪੜਤਾਲ ਕਰਕੇ ਪਰਚਾ ਤਰ ਤਰਾਂ ਕੈਂਸਲ ਕੀਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੀ ਲੇਡੀਜ਼ ਨੇ ਸਾਡੇ ਤੇ ਵਿਰੁੱਧ ਐਫ ਆਈ ਆਈ ਦਰਜ ਕਰਾਈ ਹੈ ਉਹ ਜ਼ਰਾ ਜ਼ਰਾ ਝੁੱਠੀ ਹੈ ਉਹਦੀ ਪੜਤਾਲ ਕਰਕੇ ਸਾਨੂੰ ਇਨਸਾਫ ਦੁਆਇਆ ਜਾਵੇ ਉਹ ਲੇਡੀਸ ਆ ਉਹਦੀ ਬੇਟੀ ਨੇ ਆਪਣੇ ਬੇਟੇ ਨੂੰ ਆਪ ਕੁੱਟਿਆ ਝੂਠਾ ਪਰਚਾ ਸਾਡੇ ਤੇ ਕਰਾ ਤਿਆ ਅਸਲ 'ਚ ਰੋਲਾ ਉਹਦਾ ਮਾੜੀ ਨਾਲ ਹੈ ਜੀ ਗੁੱਗਾ ਮਾੜੀ ਨਾਲ ਕਮੇਟੀ ਨਾਲ ਉਹਦਾ ਕੇਸ ਚੱਲਦਾ ਹੈ ਉਹ ਸਾਡੇ ਪੰਚਾਇਤ ਤੇ ਦਬੋਹ ਪਾਉਂਦੀ ਸੀਗੀ ਵੀ ਤੁਸੀਂ ਮੈਨੂੰ ਮਾੜੀ ਤੇ ਬਿਠਾ ਲਓ ਅਸੀਂ ਉਹਨੂੰ ਮਨਾ ਕਰਤਿਆ ਇਸ ਕਰਕੇ ਉਹਨੇ ਆਪਣੇ ਬੇਟੇ ਨੂੰ ਆਪ ਕੁੱਟਿਆ ਤੇ ਝੂਠਾ ਪਰਚਾ ਸਾਡੇ ਤੇ ਦਰਜ ਕਰਾ ਦਿੱਤਾ ਸਾਨੂੰ ਇਨਸਾਫ ਦਵਾਇਆ ਜਾਵੇ ਜੀ ਇਹਦੀ ਪੜਤਾਲ ਕੀਤੀ ਜਾਵੇ ਧੰਨਵਾਦ ਜੀ ਇਹ ਜਿਹੜਾ ਸੁਪੰਸਾ ਬੋ ਕੁੱਟਿਆ ਹੈਗਾ ਜਿਹੜੀ ਦਿਨਾਂ ਜਿਹੜੀ ਪਹਿਲੇ ਦਰਖਾਸਤ ਸੀ ਉਹ ਅਸਲ ਚ ਕੁੱਟ ਨਾਲ ਕਿਵੇਂ ਕੀਤੀ ਇਹਦੀ ਬੇਟੀ ਨੇ ਤੇ ਉਹਦੇ ਮੁੰਡੇ ਦੀ ਬਾਣ ਹੈ ਕੁੱਟਿਆ ਜੀ ਉਹਦੀ ਵੀਡੀਓ ਅਸੀਂ ਕਢਾ ਲਈ ਫੋਟੋਆਂ ਲੱਗੀਆਂ ਹੋਈਆਂ ਨੇ ਤੇ ਪੈਨ ਡਰਾਈਵ 'ਚ ਪਾਈ ਹੋਈ ਹੈ ਅਸੀਂ ਸਾਰਾ ਵੀਡੀਓ ਕਢਾ ਕੇ ਕੈਮਰਾ ਰਾਹੀਂ ਉਹ ਆਪ ਕੁੱਟ ਰਹੇ ਨੇ ਜੀ ਇਹ ਜਿਹੜਾ ਮੁੰਡਾ ਜਿਹੜਾ ਕਿਸੇ ਵੀ ਪ੍ਰਿਆਣ ਇਹ ਨਕਲ ਰਿਹਾ ਇਹਦਾ ਕਰੈਕਟਰ ਕੀ ਹੈ ਇਹ ਇਹ ਮੁੰਡਾ ਨਸ਼ੇੜੀ ਹੈ ਜੀ ਇੱਕ ਨੰਬਰ ਦਾ ਪਿੰਡ 'ਚ ਜਾ ਕੇ ਕਿਸੇ ਨੂੰ ਵੀ ਪਤਾ ਕਰ ਲੋ ਇਹ ਹਰੇਕ ਨਾਲੇ ਪੰਗੇ ਲੰਦਾ ਜੀ ਹਰੇਕ ਨੂੰ ਇਹ ਗਾਲਾਂ ਕੱਢਦਾ ਏ ਤੇ ਮਾੜੀ ਤੇ ਵੀ ਉੱਥੇ ਵੀ ਕੈਮਰੇ ਤੋੜਦਾ ਏ ਤੇ ਬੇਅਦਬੀ ਕਰਦਾ ਏ ਜੀ ਪਹਿਨਾ ਵੀ ਇਹਦੇ ਵਿਰੁੱਧ ਕਈ ਕੇਸ ਦਰਜ ਹੈ ਜੀ ਤੇ ਇੱਕ ਇਹ ਜਿਹਨੂੰ ਮਰਜ਼ੀ ਪੁੱਛ ਲੋ ਜਾ ਕੇ ਨਸ਼ੇ ਦਾ ਆਦੀ ਹੈ ਜੀ ਹਰੇਕ ਨਾਲ ਝਗੜੀ ਝਗੜਾ ਕਰਦਾ ਜੀ ਪਿੰਡ 'ਚ ਇਹ ਇੱਕ ਮੈਲਾ ਨੇ ਹੋਰ ਵੀ ਤੁਹਾਡੇ ਤੇ ਇਲਜ਼ਾਮ ਲਾਇਆ ਸਰ ਪਸਾਬ ਕਿ ਉਹ ਪਿੰਡ ਦਾ ਜਿਹੜਾ BPL ਦਾ ਹੈਗੇ ਪੈਸੇ ਉਹ ਨਹੀਂ ਦਿੱਤੇ ਜਾਂਦੇ ਉਹਦਾ ਕੀ ਮਸਲਾ ਹੈਗਾ ਉਹ ਮਕਾਨ ਹੈ ਇਹ ਮਕਾਨ ਇਹਦਾ ਲੇਡੀਜ਼ ਦਾ ਨਹੀਂ ਹੈਗਾ ਜੀ ਇਹ ਮਕਾਨ ਪਹਿਨਾ ਵੇਚ ਕੇ ਪਿੰਡੋਂ ਬਾਹਰ ਚਲੀ ਗਈ ਸੀ ਤੇ ਦੁਬਾਰੇ ਹੁਣ ਫੇਰ ਆਈ ਇਹ ਕਿਸੇ ਦੇ ਮਕਾਨ ਤੇ ਇਹਨੇ ਕਬਜ਼ਾ ਕੀਤਾ ਹੋਇਆ ਹੈ ਜੇ ਇਹਦਾ ਤਾਂ ਕਰਕੇ ਇਹਨੂੰ ਪੈਸੇ ਨਹੀਂ ਮਿਲਦੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੁਰਸੇਮਰਨ ਸਿੰਘ ਪਿੰਡ ਝਾਂਪਰ ਦਾ ਪੰਚ ਪੰਚਾਇਤ ਮੈਂਬਰ ਹਾਂ ਇਹ ਜੋ ਪਿਛਲੇ ਦਿਨੀ ਸਰਪੰਚ ਸਾਹਿਬ ਤੇ ਝੂਠਾ ਪਰਚਾ ਕਰਵਾਇਆ ਗਿਆ ਜੀ ਉਸ ਦੇ ਸੰਬੰਧ ਵਿੱਚ ਅਸੀਂ ਇੱਥੇ ਆਜਾਏ ਸੀਗੇ ਜੀ ਤੇ ਜਿਹੜਾ ਇਹ ਪਰਚਾ ਆ ਬੱਚੇ ਦੀ ਕੁੱਟਮਾਰ ਕੀਤੀ ਗਈ ਹੈ ਇਹ ਉਹਦੀ ਮਦਰ ਸਿਸਟਰ ਵੱਲੋਂ ਕੀਤੀ ਗਈ ਹੈ ਜੀ ਜੋ ਸਾਡੇ ਕੋਲ ਵੀਡੀਓ ਵਗੈਰਾ ਸਾਰਾ ਕੁਝ ਹੈਗਾ ਹੈ ਡਾਟਾ ਉਹਦੇ ਆਧਾਰ ਤੇ ਅਸੀਂ ਇਹ ਸੋਰੀ ਉਸ ਤੋਂ ਪਹਿਲਾਂ ਇਹ ਸਰਪੰਚ ਸਾਹਿਬ ਕੋਲ ਮਾੜੀ ਦੀ ਥਾਂ ਤੇ ਨਾ ਆਪਣਾ ਬੈਠਣ ਵਾਸਤੇ ਗਏ ਸੀਗੇ ਉੱਥੇ ਇਹ ਸਾਨੂੰ ਉੱਥੇ ਉਹਦੀ ਸਭ ਸੰਭਾਲ ਦਿੱਤੀ ਜਾਵੇ ਉੱਥੇ ਮਾੜੀ ਜੀ ਜਗ੍ਹਾ ਤੇ ਬੈਠਣ ਦਿੱਤਾ ਜਾਵੇ ਉਹਦੇ ਸਬੰਧ ਵਿੱਚ ਸਵੰਤ ਸਰਪੰਚ ਸਾਹਿਬ ਨੇ ਉੱਥੋਂ ਮਨਾਂ ਕੀਤਾ ਇਹਨਾਂ ਨੂੰ ਜੀ ਤੇ ਉਹਨਾਂ ਨੇ ਕਿਹਾ ਜੀ ਇਹ ਮੇੜਾ ਕਮੇਟੀ ਦਾ ਮਸਲਾ ਆ ਕਮੇਟੀ ਕੋਲ ਜਾਓ ਗੋਗਾ ਕਮੇਟੀ ਮਾੜੀ ਦੀ ਬਣੀ ਹੋਈ ਆਪਣੀ ਵੀ ਉੱਥੇ ਜਾ ਕੇ ਆਪਣਾ ਗੱਲਬਾਤ ਕਰੋ ਜੀ ਇਹ ਉਹਦੇ ਆਧਾਰ ਤੇ ਇਹਨਾਂ ਨੇ ਇਹ ਪਰਚਾ ਕਰਵਾਇਆ ਜੀ ਤੇ ਕੋਈ ਸਾਜ਼ਿਸ਼ ਰਚੀ ਹੈ ਕਹਿੰਦੇ ਪਿੱਛੇ ਕੋਈ ਹੋਰ ਮੈਂਬਰ ਵੀ ਹੋ ਸਕਦੇ ਨੇ ਜੀ ਜਿਹਨਾਂ ਨੇ ਇਹ ਸਾਰਾ ਕੁਝ ਰਚ ਕੇ ਸਰਪੰਚ ਸਾਹਿਬ ਤੇ ਠੁੱਠਾ ਪਰਚਾ ਕਰਵਾਇਆ ਜੀ ਮੁੰਡਾ ਕੁੱਤਿਆਂ ਨਿਰਮਲਾ ਦੇ ਵੀ ਨੇ ਆ ਮਨੇ ਉਹ ਪੰਚਾਇਤ ਹਾਂਜੀ ਹਾਂਜੀ ਇਹ ਅਸਲ ਦੇ ਵਿੱਚ ਮਾਮਲਾ ਕੀ ਹੈ ਕਿਉਂ ਕੀਤਾ ਗਿਆ ਉਹਦੀ ਮਨਸ਼ਾ ਕੀ ਹੈ ਅਸਲੀ ਮਨ ਇਹ ਕੁਝ ਟਾਈਮ ਪਹਿਲੇ ਸਰਪੰਚ ਸਾਹਿਬ ਕੋਲ ਇਹੀ ਗੂਗਾ ਮਾੜੀ ਦੀ ਸਥਾਨ ਤੇ ਬੈਠਣ ਵਾਸਤੇ ਕਹਿੰਦੇ ਸੀਗੇ ਜੀ ਕਿਸੀ ਉੱਥੇ ਬੈਠਣਾ ਹੈ ਠੀਕ ਹੈ ਜੀ ਉਹ ਜਗ੍ਹਾ ਸਾਡੇ ਅੰਡਰ ਕੀਤੀ ਜਾਵੇ ਜੀ ਸਰਵਣ ਸਾਹਿਬ ਨੇ ਉੱਥੋਂ ਮਨਾ ਕੀਤਾ ਹੈ ਉਹਦੇ ਕਰਕੇ ਸਾਰਾ ਕੁਝ ਕੀਤਾ ਗਿਆ ਜੀ ਇਹ ਆਪਣਾ ਜਿਹੜਾ ਗੁੱਗਾ ਮੜੀ ਸਥਾਨ ਤੇ ਜਗਾ ਜੀ ਇਹ ਜਗਾ ਮਹਿੰਗੀ ਹੋਣ ਕਰਕੇ ਜੀ ਠੀਕ ਹੈ ਜੀ ਇਹਦੇ ਪਿੱਛੇ ਬਹੁਤ ਸਾਰੇ ਸ਼ਰਾਰਤੀ ਅੰਸਰ ਹੋ ਸਕਦੇ ਨੇ ਜੀ ਜਿਨ੍ਹਾਂ ਕਰਕੇ ਸਾਰਾ ਕੁਝ ਉਹਨਾਂ ਵੱਲੋਂ ਕੀਤਾ ਗਿਆ ਆ ਜਾਂ ਕਰਵਾਇਆ ਗਿਆ ਆ ਠੀਕ ਹੈ ਜੀ ਅਸੀਂ ਇਹੀ ਉਜਾਸ਼ ਕਰਦੇ ਆਂ ਵੀ ਜਿਹੜਾ ਪਰਚਾ ਸਾਡਾ ਝੂਠਾ ਪਰਚਾ ਕੀਤਾ ਹੋਇਆ ਇਹ ਰੱਦ ਕੀਤਾ ਜਾਵੇ ਜੀ ਪਹਿਲਾਂ ਵੀ ਮੁੰਡਿਆਂ ਨੇ ਕੁਛ ਐਦਾਂ ਦਾ ਕੀਤਾ ਵੀ ਮੈਂ ਅਨਸ਼ਰਦੀ ਤੁਹਾਨੂੰ ਦੱਸਦੇ ਹਾਂ ਹਾਂਜੀ ਹਾਂਜੀ ਉਹ ਖਾਂ ਮਤਲਬ ਨਸ਼ਾ ਵਗੈਰਾ ਸੇਵਨ ਕਰਦੇ ਰਹਿੰਦੇ ਜੀ ਇਹ ਵੀ ਜਦੋਂ ਹੁਣ ਵੀਡੀਓ ਵਗੈਰਾ ਦੇਖੋ ਤੁਹਾਨੂੰ ਵੀ ਡਰਿੰਕ ਕੀਤੀ ਸੀਗੀ ਉਹਨਾਂ ਹੀ ਠੀਕ ਹੈ ਜੀ ਸਰਪੰਚ ਸਾਹਿਬ ਦੇ ਘਰ ਤੇ ਆ ਕੇ ਉਹਨਾਂ ਨੇ ਗਾਲਾਂ ਕੱਢੀਆਂ ਨੇ ਜੋ ਵੀ ਕੀਤਾ ਸਾਰਾ ਕੁਝ ਉੱਥੇ ਹੀ ਹਾਂਜੀ ਤੇ ਹਮ ਤੇ ਮਾੜੀ ਤੇ ਵੀ ਪਤਾ ਲੱਗਿਆ ਪਹਿਲਾਂ ਇਹਨਾਂ ਕੈਮਰੇ ਵਗੈਰਾ ਤੋੜੇ ਆ ਜੀ ਸੀਸੀਟੀਵੀ ਕੈਮਰੇ ਉਹਨਾਂ ਤੇ ਵੀ ਸ਼ਰਾਰਤਾਂ ਕਰਦਾ ਰਹਿੰਦਾ ਰਹਿੰਦਾ ਜੀ ਸਾਹੀ ਗੁਰੂ ਜੀ ਦੀ ਫਤਿਹ ਸਾਡੇ ਪਿੰਡ ਗੁੱਗਾਵਾੜੀ ਕਮੇਟੀ ਬਣੀ ਹੋਈ ਹੈ ਜੀ ਉੱਥੇ ਨਿਰਮਲਾ ਦੇਵੀ ਗੁੱਗਾਵਾੜੀ ਤੇ ਕਬਜ਼ਾ ਕਰਨਾ ਚਾਹੁੰਦੀ ਹੈ ਜੀ ਤੇ ਉਹ ਕਬਜ਼ਾ ਕਰਕੇ ਰੋੜਾਂ ਦੀ ਜ਼ਮੀਨ ਹੈ ਜੀ ਤੇ ਉਹ ਮਤਲਬ ਸਾਡੇ ਕੋਲ 15 ਦਿਨ ਪਹਿਲਾਂ 20 ਦਿਨ ਪਹਿਲਾਂ ਸਾਡੇ ਕੋਲ ਆਈ ਸੀ ਸਾਨੂੰ ਕਹਿੰਦੀ ਵੀ ਸਰਪੰਚ ਸਾਹਿਬ ਕੋਲ ਆਈ ਸੀ ਉਹ ਕਹਿੰਦੀ ਵੀ ਸਾਨੂੰ ਗੁੱਗਾਵਾੜੀ ਤੇ ਮਠਹਾਲਿਆ ਜਾਵੇ ਜੀ ਗੁੱਗਾਵਾੜੀ ਤੇ ਕਮੇਟੀ ਦੇਖਰੇਖ ਕਰਦੀ ਹੈ ਜੀ ਕਮੇਟੀ ਉਹ ਮੇਲਾ ਭਰਾਂਦੀ ਹੈ ਜੀ ਕਮੇਟੀ ਉੱਥੇ ਸੇਵਾ ਜੋ ਵੀ ਹੈ ਸਾਰਾ ਕੁਝ ਕਮੇਟੀ ਕਰਦੀ ਹੈ ਜੀ ਅਸੀਂ ਇਹਨੂੰ ਜਵਾਬ ਦਿੱਤੇ ਜੀ ਤਾਂ ਉਹ ਤੋਂ ਬਾਅਦ ਉਨੇ ਮੁੰਡੇ ਨੇ ਆਣ ਕੇ ਸਰਪੰਚ ਸਾਹਿਬ ਦੇ ਘਰੇ ਆਣ ਕੇ ਗਾਲਾਂ ਗਾਲੀ ਗਲੋਚ ਕੀਤੀ ਜੀ ਤਾਂ ਉਹ ਉਹਦੀ ਮੰਮੀ ਹਰ ਆਪਣਾ ਉਹਦੀ ਭੈਣ ਨੇ ਦੋਨਾਂ ਨੂੰ ਕੁੱਟਿਆ ਜੀ ਤੇ ਉਹਨਾਂ ਨੇ ਸਾਡੇ ਤੇ ਰਿਪੋਰਟ ਦਰਜ ਕਰਾਈ ਜੀ ਚਾਰ ਪੰਜ ਬੰਦਿਆਂ ਤੇ ਰਿਪੋਰਟ ਦਰਜ ਕਰਾਤੀ ਜੀ ਤੇ ਉਹ ਸਾਡੇ ਤੇ ਨਜਾਇਜ਼ ਪਰਚਾ ਹੋਇਆ ਜੀ ਪਰਚਾ ਸਾਡਾ ਮਤਲਬ ਨਿਸ਼ਾਨਬੇਣ ਕਰਕੇ ਪਰਚਾ ਸਾਡਾ ਰੱਦ ਕੀਤਾ ਜਾਵੇ ਜੀ ਕਰੋੜਾਂ ਦੀ ਜ਼ਮੀਨ ਹੈ ਜੀ ਉਹਦੇ ਪਿੱਛੇ ਕੋਈ ਸਨਾਰਤੀ ਅਸਰ ਹੋ ਸਕਦੇ ਆ ਜੀ ਵਾਇਗਰੀ ਦਾ ਖਾਸਾ ਵਾਇਗਰੀ ਦੀ ਫਟੇ ਮੈਂ ਜੀ ਮੈਂ ਜੀ ਉੱਥੋਂ ਆਪਣਾ ਦੁੱਗਾ ਮੜੀ ਕਮੇਟੀ ਦਾ ਮੈਂਬਰ ਹਾਂ ਜੀ ਪਿੰਡ ਝਾਂਪੜ ਤੋਂ ਜੀ ਅਸਲ ਜੀ ਅਸੀਂ ਇਹ 2067 ਦੀ ਕਮੇਟੀ ਬਣੀ ਵੀ ਖੜੀ ਤਾਂ ਸਾਰੀ ਦੇਖ ਰੇਖ ਜੀ ਉੱਥੇ ਕਮੇਟੀ ਕਰ ਲਈ ਹੈ ਅਸਲ ਚ ਜਿਹੜੀ ਗੱਲ ਹੈ ਜਮੀਨਦਾਰ ਨਾਲ ਆਈ ਜੀ ਸਾਰਾ ਉਹ ਮੇਰੇ ਕੋਲ 7-8 ਘਟਾ ਨਾਲ ਆਏ ਜੀ ਮਗਰ ਸ਼ਾਮਲਾਟ ਜਮੀਨ ਹੈ ਜੀ ਉਹ ਉਹਦੇ ਉੱਪਰ ਕਬਜ਼ਾ ਕਰਨ ਨੂੰ ਫਿਰਦੀ ਹੈ ਜੀ ਇਹ ਕਹੇ ਵੀ ਮਗਰ ਦੇ ਪਿੱਛੇ ਬੰਦਾ ਵੀ ਹੋ ਸਕਦਾ ਜੀ ਕੋਈ ਨਾ ਕੋਈ ਰੇਡ ਪਾਉ ਤੇ ਜਮੀਨਦਾਰ ਸਾਡੇ ਪਿੰਡ ਚ ਉਹਦੇ ਕਾਰਨ ਕਰਕੇ ਪੰਚਾਇਤ ਨੂੰ ਬੜ ਜਾਉਣੇ ਨੂੰ ਫਿਰਦੀ ਹੈ ਜੀ ਨਾਲ ਕੁੱਟ ਮਾਰਦਾ ਜਿੰਨਾ ਆਪ ਕਰੀਏ ਬਾਕੀ ਵੀਡੀਓ ਦੇ ਵਿੱਚ ਪਿਆ ਜੀ ਸਾਰਾ ਕੁਝ ਮੈਂ ਤੁਹਾਨੂੰ ਦੇਤੀਆਂ ਜੀ ਨਾ ਲਿਆਣ ਕੇ ਗੁੱਗੜ ਮਾੜੀ ਦੁੱਥੇ ਵੀ ਜਿੰਦੇ ਆ ਬੇਅਬਦੀ ਕਰੀ ਉਹ ਵੀ ਵਿੱਚੇ ਪਈ ਜਾਂਦੇ ਰਿਕਾਰਡਿੰਗ ਉਹ ਵੀ ਵੀ ਜੀ ਮੈਂ ਤੁਹਾਨੂੰ ਜਾਣ ਕੇ ਆ ਰਹੀ ਹਾਂ ਨਾ ਜੀ ਜਾਣ ਕੇ ਆ ਰਹੀ ਵੀਰ ਇਹਦਾ ਇਹਦਾ ਇੱਕ ਵਾਰੀ ਪਹਿਲਾਂ ਵੀ ਰੌਲਾ ਸਿਆ ਸੀ ਪਿਛਲੀ ਪੰਚਾਇਤ ਵੇਲੇ ਵੀ ਉਹ ਕੀ ਮਸਲਾ ਜੀ ਇਹੀ ਰੌਲਾ ਹੈ ਜੀ ਹੋਰ ਕੋਈ ਨਹੀਂ ਹੈਗੀ ਮਾਰਨ ਲੜਦੀ ਹੈ ਜੀ ਮੰਨ ਲੇ ਕੇ ਚੱਲੋ ਜਿੱਥੇ ਕਿਤੇ ਤਾਂ ਕਿਸੇ ਹੋਰ ਦੇ ਗੜ ਪੈ ਜਾਂਦੀ ਹੈ ਕੋਈ ਮਾੜੀ ਦੇ ਮੱਥਾ ਟੇਕਣ ਜਾਂ ਉਹਦੇ ਮਗਰ ਪੈ ਜਾਂਦੇ ਜੀ ਇਹ ਮੰਗਲਤਾ ਸਾਰੀ ਜੀ ਵੀਰ ਜੀ ਜ਼ਮੀਨ ਦੀ ਹੈ ਇਹੋ ਹੀ ਵੀ ਹੋਰ ਕੁਝ ਨਹੀਂ ਹੈਗੀ ਚਲੋ ਗੁੱਗਾ ਮਾੜੀ ਚੁੱਪਟ ਪਾਇਆ ਜਾਵੇ ਹਾਂਜੀ ਉਹਦੇ ਨਸ਼ੇੜੀ ਇਹ ਮੁੰਡਾ ਇਹ ਜੀ ਬਿਲਕੁਲ ਤੁਸੀਂ ਐਂ ਕਹਿੰਦਾ ਜਾਂਦਾ ਗਾ ਉਹ ਪਤਾ ਕਰ ਲਓ ਜੀ ਪਿੰਡ ਜਾ ਕੇ ਜਿਹੜੀ ਮਾਜੀ ਪੁੱਛ ਲਵੋ ਜਾਈਗਾ ਤੁਹਾਨੂੰ ਆਪੇ ਪਤਾ ਲੱਗ ਜਾਊਗਾ ਜੀ ਅੱਜ ਤੋਂ ਕੁਝ ਦਿਨ ਪਹਿਲਾਂ ਗੁੱਗਾ ਮਾੜੀ ਦੀ ਜਿਹੜੀ ਜ਼ਮੀਨ ਹੈ ਵਿਵਾਦ ਵਾਲੀ ਉਹਦੇ ਤੇ ਮੋਨਕਾ ਸ਼ਰਮਾ ਜਿਹੜੀ ਉਸ ਪਿੰਡ ਦੇ ਵਿੱਚ ਆ ਗੁੱਗਾ ਮਾੜੀ ਦੀ ਜਿਹੜੀ ਜ਼ਮੀਨ ਮੜੀ ਤੇ ਜਿਹੜੀ ਕਬਜ਼ਾ ਔਰ ਸੇਵਾ ਕਰ ਦਿਆ ਉਹ ਮੋਰਚੇ ਨੂੰ ਗਲਤ ਗੁੰਮਰਾਹ ਕਰਕੇ ਔ ਤੱਥ ਬਿਗੈਰ ਤੱਥਾਂ ਤੋਂ ਤੁਹਾਨੂੰ ਦੱਸ ਕੇ ਤੇ ਗੁੰਮਰਾਹ ਕੀਤਾ ਜਦੋਂ ਅਸੀਂ ਪਿੰਡ ਵਿੱਚ ਜਾ ਕੇ ਤਫ਼ਤੀਸ਼ ਕੀਤੀ ਆ ਤੇ ਉਹ ਜਿਹੜੀ ਕੁੜੀ ਆ ਉਹ ਜਨਾਨੀ ਆ ਉਹ ਮਾਵਾਂ ਈ ਇਸ ਲਈ ਜਿਹੜਾ ਮੋਰਚਾ ਉਹ ਸਰਕਾਰ ਤੋਂ ਮੰਗ ਕਰਦਾ ਪ੍ਰਸ਼ਾਸਨ ਤੋਂ ਮੰਗ ਕਰਦਾ ਤੇ ਜਿਹੜਾ ਇਹ ਪਰਚਾ ਹੋਇਆ ਇਹ ਮੇਰੀ ਸਮਝ ਦੇ ਨਾਲ ਨਜਾਇਜ਼ ਆ ਕਿਉਂਕਿ ਪਰਚਾ ਜਿਹੜਾ ਵਾ ਉਹ ਮੋਰਚੇ ਦੇ ਕਹਨ ਤੋ ਹਿਆ ਜਦੋਂ ਮੋਰਚੇ ਨੇ ਤਫਸੀਲ ਕੀਤੀ ਕਿ ਪਰਚਾ ਗਲਤ ਆ ਤੇ ਪਰਚਾ ਜਿਹੜਾ ਵਾ ਕੈਨਸਲ ਕੀਤਾ ਜਾਵੇ ਔਰ ਉਹ ਜਿਹੜੀ ਜ਼ਮੀਨ ਹੈ ਉਹ ਜ਼ਮੀਨ ਦੇ ਵਿੱਚ ਕਿਸੇ ਨੂੰ ਵੀ ਦਖਲ ਦੇਣ ਦਾ ਕੋਈ ਅਧਿਕਾਰ ਨਹੀਂ ਕਿਉਂਕਿ ਉਸ ਜ਼ਮੀਨ ਤੇ ਅੱਜ ਕੱਲ ਕੋਰਟ ਵਿੱਚ ਜਦੋਂ ਜ਼ਮੀਨ ਦਾ ਕੇਸ ਜਾਂ ਕੋਈ ਵੀ ਕੇਸ ਕੋਰਟ ਵਿੱਚ ਹੋਵੇ ਤਾਂ ਸਰਕਾਰ ਦਰਬਾਰ ਉਧਰ ਤੇ ਕੁਝ ਨਹੀਂ ਕਰ ਸਕਦੀ ਜੈਪੀਮ ਜੈਪਹਾਟ ਵਾਹਿਗੁਰੂ ਜੀ ਦਾ ਖਾਲਸਾ ਵਾਹਿ ਜੀ ਦੀ ਫਤਿਹ